ਕੀਰਤਨ ਦਾ ਤੇ ਕਥਾ ਦਾ ਆਪਸੀ ਬੜਾ ਰਿਸ਼ਤਾ ਹੈ। ਜਿਵੇਂ ਅਸੀਂ ਸਤਿਗੁਰਾਂ ਦੀ ਬਾਣੀ ਦਾ ਪਾਠ ਕਰਨੇ ਆ, ਕੀਰਤਨ ਕਰਨੇ ਆ, ਆਪਾਂ ਕਥਾ ਕਰਨੇ ਆ, ਢਾਡੀ ਤੇ ਕਵੀਸ਼ਰ ਸਿੰਘ ਜਿਹੜੇ ਨੇ ਉਹ ਸਾਨੂੰ ਫਿਰ ਵਾਰਤਕ ਵੀ ਤੇ ਗਾ ਕੇ ਵੀ ਗੁਰੂ ਕਾ ਇਤਿਹਾਸ ਸਰਵਣ ਕਰਾਉਂਦੇ ਨੇ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵੇਲੇ ਇੱਕ ਵਾਰੀ ਸਿੱਖਾਂ ਨੇ ਪੁੱਛਿਆ ਸੀ ਮਹਾਰਾਜ ਜੀ ਤੋਂ ਕਥਾ ਕੀਰਤਨ ਦਾ ਮਹਾਤਮ, ਤੇ ਸਤਿਗੁਰਾਂ ਨੇ ਇਹਦਾ ਉੱਤਰ ਬੜਾ ਸੋਹਣਾ ਦਿੱਤਾ। ਫਤਿਹ ਬੁਲਾਉਣ ਤੋਂ ਪਹਿਲਾਂ ਸਾਹਿਬ ਨੇ ਫਰਮਾਇਆ ਕਿ ਕੀਰਤਨ ਇਸ ਤਰ੍ਹਾਂ ਹੈ ਕਿ ਜਿਵੇਂ ਕਾਲੀ ਘਟਾ ਉਮੜ ਕੇ ਆਈ ਹੋਵੇ, ਬੱਦਲ ਚੜਿਆ ਹੋਵੇ ਤੇ ਐ ਮੋਹਲੇ ਧਾਰ ਗੱਡ ਕੇ ਬਾਰਿਸ਼ ਪੈ ਜਾਏ। ਜਦੋਂ ਦੇਖੋ ਧੂੜ ਮਿੱਟੀ ਗਲੀਆਂ ਵਿੱਚ ਹੋਵੇ ਤੇ ਬਾਰਿਸ਼ ਬਹੁਤ ਜ਼ੋਰ ਦੀ ਪੈ ਜਾਏ ਤੇ ਇੰਨਾ ਤੇਜ਼ ਪਾਣੀ ਦਾ ਪ੍ਰਵਾਹ ਚੱਲਦਾ ਹੈ, ਉਹ ਸਾਰੀ ਮੈਲ ਨੂੰ ਰੋੜ ਕੇ ਲੈ ਜਾਂਦਾ ਹੈ। ਉਸ ਤੋਂ ਬਾਅਦ ਮਹਾਰਾਜ ਕਹਿੰਦੇ ਕੀਰਤਨ ਇਸ ਤਰ੍ਹਾਂ ਜਿਵੇਂ ਬੱਦਲ ਚੜ੍ਹ ਕੇ ਆਵੇ ਤੇ ਮੋਹਲੇ ਧਾਰ ਬਰਸਾਤ ਹੋਵੇ, ਜਦੋਂ ਕੀਰਤਨ ਵਿੱਚ ਸ਼ਬਦ ਦੀ, ਪ੍ਰਮਾਣਾਂ ਦੀ, ਬਾਣੀ ਦੀ ਝੜੀ ਲੱਗਦੀ ਹੈ, ਸੱਚ ਇਹ ਵੇ ਕਿ ਸਾਡੇ ਅੰਦਰ ਦੀ ਮੈਲ ਨੂੰ ਇਹ ਸਾਫ਼ ਕਰ ਦਿੰਦੀ ਹੈ। ਤੇ ਮਹਾਰਾਜ ਜੀ ਕਥਾ ਸਤਿਗੁਰਾਂ ਨੇ ਫਰਮਾਇਆ ਕਿ ਕਥਾ ਇਸ ਤਰ੍ਹਾਂ ਹੈ ਕਿ ਜਿਵੇਂ ਪੈਲੀ ਹੋਵੇ ਵਾਹੀ, ਉੱਥੇ ਸ਼ਬਦ ਰਾਹੀ ਸ਼ਬਦ ਵਰਤਿਆ ਹੈ, ਪੈਲੀ ਹੋਵੇ ਚੰਗੀ ਤਰ੍ਹਾਂ ਵਾਹੀ ਤੇ ਬੱਦਲ ਜਾਏ ਟਿਕ। ਇੱਕ ਸ਼ਬਦ ਹੈ ਮੋਹਲੇ ਧਾਰ ਬਾਰਿਸ਼ ਹੋਣੀ, ਇੱਕ ਹੈ ਕਿ ਨਿੰਮੀ ਨਿੰਮੀ ਕਣੀ ਪੈਣੀ, ਜਿਹਨੂੰ ਅਸੀਂ ਪੰਜਾਬੀ ਸ਼ਬਦ ਵਰਤਨੇ ਆ ਝੜੀ ਲੱਗ ਜਾਣੀ। ਉਹ ਸਤਿਗੁਰਾਂ ਨੇ ਇਹ ਝੜੀ ਸ਼ਬਦ ਵੀ ਬਾਣੀ ਵਿੱਚ ਵਰਤਿਆ। ਇੱਕ ਪਾਸੇ ਹੋ ਜਾ ਮੇਰਾ ਵੀਰ, ਇਹ ਇਹ ਝੜੀ ਜਿਵੇਂ ਲੱਗ ਜਾਏ, ਨਿੱਕੀ ਤੋਂ ਨਿੱਕੀ ਪਾਣੀ ਦੀ ਬੂੰਦ ਤੁਰ ਉਸ ਪੈਲੀ ਦੇ ਵਿੱਚ ਖੇਤ 'ਚ ਰਚ ਜਾਂਦੀ ਏ। ਮਹਾਰਾਜ ਕਹਿੰਦੇ ਕਥਾ ਇਸ ਤਰ੍ਹਾਂ ਹੈ ਕਿ ਜਿਵੇਂ ਟਿਕਿਆ ਹੋਇਆ ਬੱਦਲ ਤੇ ਨਿੰਮੀਆਂ ਨਿੰਮੀਆਂ ਕਣੀਆਂ ਕਈ ਦਿਨ ਪਈ ਜਾਣ ਤੇ ਉਹ ਸਾਰੀਆਂ ਕਣੀਆਂ ਮਿੱਟੀ ਦੇ ਵਿੱਚ ਰਚ ਜਾਂਦੀਆਂ ਨੇ। ਉੱਥੇ ਫਿਰ ਕੀਤਾ ਮਹਾਰਾਜ ਇਹ ਕਥਾ ਤੇ ਕੀਰਤਨ ਦੋਨੋਂ ਜ਼ਰੂਰੀ ਨੇ। ਗੁਰੂ ਅਰਜਨ ਸਾਹਿਬ ਦਾ ਬਚਨ ਹੈ, ਕਹਿਣ ਲੱਗੇ ਭਾਈ ਗੁਰਸਿੱਖੋ, ਕਥਾ ਤੇ ਕੀਰਤਨ ਇੱਕ ਦੂਜੇ ਕਰਕੇ ਸ਼ੋਭਦੇ ਨੇ। ਕੀਰਤਨ ਕਰਕੇ ਕਥਾ ਸ਼ੋਭਦੀ ਹੈ ਤੇ ਕਥਾ ਕਰਕੇ ਕੀਰਤਨ ਸ਼ੋਭਦਾ ਹੈ। ਉੱਥੇ ਸਤਿਗੁਰਾਂ ਨੇ ਫਿਰ ਇੱਕ ਹੋਰ ਉਦਾਹਰਨ ਦੇ ਦਿੱਤੀ, ਕਹਿਣ ਲੱਗੇ ਭਾਈ ਸਿੱਖੋ, ਕਥਾ ਮਾਂ ਦੀ ਤਰ੍ਹਾਂ ਹੈ ਤੇ ਕੀਰਤਨ ਪੁੱਤਰ ਦੀ ਤਰ੍ਹਾਂ। ਇਹ ਸਿੱਖਾਂ ਦੀ ਭਗਤਮਾਲ ਵਿੱਚ ਮਹਾਰਾਜ ਨੇ ਲਿਖਿਆ ਕਿ ਕਥਾ ਮਾਂ ਦੀ ਤਰ੍ਹਾਂ ਤੇ ਕੀਰਤਨ ਪੁੱਤਰ ਦੀ ਤਰ੍ਹਾਂ। ਜਿਵੇਂ ਮਾਂ ਦੀ ਗੋਦ ਸੰਤਾਨ ਨਾਲ ਸ਼ੋਭਦੀ ਹੈ, ਇਸੇ ਤਰ੍ਹਾਂ ਕਥਾ ਵੀ ਕੀਰਤਨ ਦੇ ਨਾਲ ਹੀ ਸ਼ੋਭਦੀ ਹੈ। ਇਹ ਵੇਖੋ, ਥੋੜਾ ਜਿਹਾ ਮੈਂ ਤਜਰਬਾ ਆਪ ਨੂੰ ਦੱਸਣਾ।
ਪਾਠ ਕਰਦੇ ਹੋਈਏ, ਕੋਈ ਸ਼ੱਕ ਨਹੀਂ, ਮਨ ਟਿਕਿਆ ਹੋਵੇ ਸਭ ਕੁਝ ਚੱਲੇਗਾ। ਜੇ ਇੱਕੋ ਦਮ ਕਹਿ ਦਿਓ ਜੀ ਭਾਈ ਸਾਹਿਬ ਤੁਸੀਂ ਕਥਾ ਕਰੋ, ਉਹ ਰਸ ਨਹੀਂ ਬਣੇਗਾ, ਟਾਈਮ ਲੱਗੇਗਾ। ਮੰਨ ਲਓ ਪਹਿਲਾਂ ਢਾਡੀ ਸਿੰਘ ਲੱਗੇ ਹੋਣ, ਕਹੀਏ ਜੀ ਆਪ ਜੀ ਕਥਾ ਸ਼ੁਰੂ ਕਰ ਦਿਓ, ਪਿਆਰਿਓ ਉਹ ਟਿਕਾ ਨਹੀਂ ਛੇਤੀ ਬਣੇਗਾ, ਉਹਨਾਂ ਦਾ ਵਿਸ਼ਾ ਆਪਣਾ ਹੈ। ਪਰ ਕੀਰਤਨ ਹੋਵੇ ਤੇ ਕੀਰਤਨ ਤੋਂ ਬਾਅਦ ਕਥਾ ਦਾ ਰਸ ਆਪਣੇ ਆਪ ਹੀ ਬਣ ਜਾਂਦਾ ਹੈ। ਸਤਿਗੁਰਾਂ ਨੇ ਫਰਮਾਇਆ ਕੀਰਤਨ ਪੁੱਤਰ ਦੀ ਤਰ੍ਹਾਂ ਹੈ, ਕਥਾ ਮਾਂ ਦੀ ਤਰ੍ਹਾਂ ਹੈ। ਸਿੱਖ ਪੁੱਛਦੇ ਨੇ ਸੱਚੇ ਪਾਤਸ਼ਾਹ ਫਿਰ ਕਥਾ ਦਾ ਭਰਤਾ ਕੌਣ ਹੈ, ਪਤੀ ਕੌਣ ਹੈ? ਆਪ ਜੀ ਨੇ ਇਹ ਫਰਮਾ ਦਿੱਤਾ ਕਥਾ ਮਾਂ ਤੇ ਕੀਰਤਨ ਪੁੱਤਰ। ਕਥਾ ਦਾ ਪਤੀ ਕੌਣ ਹੋਇਆ ਜੀ ਤੇ ਕੀਰਤਨ ਦਾ ਬਾਪੂ ਪਿਤਾ ਕੌਣ ਹੋਇਆ? ਫਿਰ ਉੱਥੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਕਹਿਣ ਲੱਗੇ ਭਾਈ ਸਿੱਖੋ ਕਥਾ ਦੇ ਪਤੀ ਦਾ ਨਾਮ ਹੈ ਪ੍ਰੇਮ, ਕੀਰਤਨ ਦੇ ਪਿਤਾ ਦਾ ਨਾਮ ਹੈ ਪ੍ਰੇਮ। ਜਿੱਥੇ ਪ੍ਰੇਮ ਹੋਵੇਗਾ ਉੱਥੇ ਕਥਾ ਤੇ ਕੀਰਤਨ ਦੋਨੋਂ ਹੀ ਬੜੇ ਚੰਗੇ ਲੱਗਦੇ ਹੁੰਦੇ ਆ। ਅੱਜ ਭਾਈ ਸਾਹਿਬ ਨੇ ਜਿਹੜੇ ਸ਼ਬਦ ਪੜ੍ਹੇ, ਭਾਵੇਂ ਮੈਂ ਸੁਣ ਰਿਹਾ ਸਾਂ, ਉਹਨਾਂ ਦਾ ਸਬਜੈਕਟ ਪ੍ਰੇਮ ਦਾ ਸੀ ਜੀ। ਤੁਸੀਂ ਕੀਰਤਨ ਸੁਣਿਆ ਪ੍ਰੀਤ ਦਾ। ਆਓ ਜੋ ਰਾਤੀ ਅਸੀਂ ਵਿਚਾਰ ਸ਼ੁਰੂ ਕੀਤੀ ਸੀ, ਮੈਨੂੰ ਇਹ ਗੱਲ ਦੀ ਖੁਸ਼ੀ ਹੈ, ਬਾਬਾ ਜੀ ਬੈਠੇ ਆ, ਬਾਬਾ ਗੁਰਦੇਵ ਸਿੰਘ ਸਾਰੇ, ਕਿ ਬਰੀਕ ਤੋਂ ਬਰੀਕ ਵਿਸ਼ੇ ਨੂੰ ਵੀ ਸੰਗਤ ਬੜੇ ਧਿਆਨ ਨਾਲ ਸੁਣਦੀ ਪਈ ਸੀ। ਰਾਤ ਦੇ ਵਿਸ਼ੇ ਨੂੰ ਤੇ ਜਿਹੜਾ ਅੱਜ ਭਾਈ ਸਾਹਿਬ ਸਮਾਪਤੀ ਤੇ ਕੀਰਤਨ ਕਰਕੇ ਗਏ ਆ, ਇਹ ਆਪਾਂ ਵਿਚਾਰ ਕਰਾਂਗੇ। ਆਪ ਜਿਤਨੇ ਸਤਿਗੁਰਾਂ ਦੇ ਚਰਨਾਂ ਵਿੱਚ ਬੈਠੇ ਹੋ, ਅਸੀਸ ਬਖਰੂ ਬਖਸ਼ੀ ਫਤਿਹ, ਅਦਬ ਸਹਿਤ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਭਾਈ ਸਾਹਿਬ ਨੇ ਕੀਰਤਨ ਦੀ ਸਮਾਪਤੀ ਰਾਮਕਲੀ ਰਾਗ ਵਿੱਚ ਸਤਿਗੁਰਾਂ ਦੀ ਜੋ ਵਾਰ ਹੈ ਉਸ ਦੀ ਪੌੜੀ ਨਾਲ ਕੀਤੀ ਸੀ। ਪੌੜੀ ਦੀਆਂ ਕੁਝ ਤੁਕਾਂ ਦਾ ਪਾਠ ਆਪਾਂ ਕਰ ਲੈਂਦੇ ਹਾਂ। ਭਾਈ ਸਾਹਿਬ ਨੇ ਪਾਠ ਕੀਤਾ, ਕੀਰਤਨ ਕੀਤਾ ਸੀ, ਜਿਸ ਤੂੰ ਆਵੈਂ ਚਿੱਤ ਤਿਸ ਨੂੰ ਸਦਾ ਸੁਖ। ਅਰਥ ਬੜੇ ਸੌਖੇ ਨੇ ਜੀ। ਤੂੰ ਦਾ ਲਫ਼ਜ਼ੀ ਅਰਥ ਹੈ ਪ੍ਰਮਾਤਮਾ ਨੂੰ ਸੰਬੋਧਨ ਕੀਤਾ ਹੈ। ਇਹਦਾ ਅਰਥ ਹੈ ਜਿਸ ਨੂੰ ਤੁਸੀਂ ਪ੍ਰਮਾਤਮਾ ਜੀ ਚੇਤੇ ਆ ਜਾਓ ਨਾ, ਉਹਨੂੰ ਸਦਾ ਹੀ ਸੁੱਖ ਮਿਲਦਾ ਹੈ, ਉਹ ਦੁਖੀ ਨਹੀਂ ਹੁੰਦਾ। ਜਿਸ ਤੂੰ ਆਵੈਂ ਚਿੱਤ ਤਿਸ ਨੂੰ ਸਦਾ ਸੁੱਖ, ਜਿਸ ਤੂੰ ਆਵੈਂ ਚਿੱਤ ਤਿਸ ਜਮ ਨਾਹੇ ਦੁੱਖ। ਜਿਹਨੂੰ ਤੁਸੀਂ ਚੇਤੇ ਆ ਜਾਓ ਉਹਨਾਂ ਨੂੰ ਕਦੀ ਮੌਤ ਦਾ ਜਮਾਂ ਦਾ ਦੁੱਖ ਨਹੀਂ ਤੰਗ ਕਰਦਾ। ਅਗਲਾ ਬਚਨ ਹੈ, ਜਿਸ ਤੂੰ ਆਵੈਂ ਚਿੱਤ ਤਿਸ ਕੇ ਕਾੜਿਆ। ਇਹ ਕਾੜਾ ਲਫ਼ਜ਼ ਇੱਕ ਤਾਂ ਚਲੋ ਆਪਾਂ ਪਿੰਡਾਂ 'ਚ ਵਰਤਦੇ ਹਾਂ ਕਾੜਾ ਬਣਾਉਣਾ, ਇੱਥੇ ਕੱਕਾ ਗੁਰਬਾਣੀ 'ਚ ਜ਼ਿਆਦਾ ਕੱਕੇ ਕੰਨਾ ਰਾੜਾ ਕੰਨਾ, ਇਹਦਾ ਅਰਥ ਕਾੜਾ ਦਾ ਅਰਥ ਹੈ ਕਿ ਜਿਵੇਂ ਚਿੰਤਾ ਝੋਰਾ ਆਪਾਂ ਕਹਿੰਦੇ, ਜਿਸ ਤੂੰ ਆਵੈਂ ਚਿੱਤ ਤਿਸ ਕੇ ਕਾੜਿਆ, ਜਿਹਨੂੰ ਤੁਸੀਂ ਚੇਤੇ ਆ ਜਾਓ ਉਹਨੂੰ ਚਿੰਤਾ ਝੋਰਾ ਕਾਹਦਾ ਜੀ? ਮਹਾਰਾਜ ਕਹਿੰਦੇ ਨੇ ਕਿ ਭਾਈ ਸਿੱਖੋ, ਜਿਸ ਤੂੰ ਆਵੈਂ ਚਿੱਤ ਤਿਸ ਕਿਆ ਕਾੜਿਆ, ਜਿਸ ਤੂੰ ਆਵੈਂ ਚਿੱਤ, ਜਿਸ ਨੂੰ ਤੁਸੀਂ ਚੇਤੇ ਆ ਜਾਓ ਤਿਸ ਕਾਜ ਸਵਾਰਿਆ, ਉਹਦੇ ਸਾਰੇ ਕਾਰਜ ਆਪ ਰਾਸ ਹੋ ਜਾਂਦੇ।
ਅਗਲਾ ਬਚਨ ਸੀ, ਜਿਸ ਤੂੰ ਆਵੈ ਚਿੱਤ ਸੋ ਪਰਵਾਨ ਜਨ। ਜਿਸ ਤੁਸੀਂ ਚੇਤੇ ਆ ਜਾਓ ਜਨ, ਉਹ ਇਸ ਸੰਸਾਰ ਵਿੱਚ ਵੀ ਪ੍ਰਵਾਨ ਹੈ ਤੇ ਪ੍ਰਮਾਤਮਾ ਦੀ ਦਰਗਾਹ ਵਿੱਚ ਵੀ ਪ੍ਰਵਾਨ ਹੈ। ਅਗਲਾ ਬਚਨ, ਜਿਸ ਤੂੰ ਆਵੈ ਚਿੱਤ ਬਹੁਤਾ ਤਿਸ ਧਨ। ਜਿਹਨੂੰ ਵਾਹਿਗੁਰੂ ਜੀ ਤੁਸੀਂ ਚੇਤੇ ਆ ਜਾਓ, ਉਹਨੂੰ ਕਦੀ ਧਨ ਦੀ, ਪੈਸੇ ਦੀ ਕਮੀ ਨਹੀਂ ਰਹਿੰਦੀ। ਜਿਸ ਤੂੰ ਆਵੈ ਚਿੱਤ ਸੋ ਵੱਡ ਪਰਵਾਰਿਆ। ਜਿਸ ਨੂੰ ਤੁਸੀਂ ਚੇਤੇ ਆ ਜਾਓ, ਉਹਦਾ ਪਰਿਵਾਰ ਕੋਈ ਦੋ ਚਾਰ ਪੰਜ ਸੱਤ ਜੀ ਨਹੀਂ ਰਹਿੰਦੇ, ਮਾਂ ਬਾਪ ਨਹੀਂ ਕੇਵਲ, ਸਾਰਾ ਸੰਸਾਰ ਉਹਦਾ ਪਰਿਵਾਰ ਬਣ ਜਾਂਦਾ ਜੀ। ਸਾਰੇ ਲੋਕ ਉਹਦੇ ਰਿਸ਼ਤੇਦਾਰ ਬਣ ਜਾਂਦੇ। ਉਹ ਰਿਸ਼ਤਾ ਉਹਦਾ ਪ੍ਰੇਮ ਦਾ ਹੈ, ਬੰਦਗੀ ਦਾ ਹੈ। ਜਿਸ ਤੂੰ ਆਵੈ ਚਿੱਤ ਸੋ ਵੱਡ ਪਰਵਾਰਿਆ। ਅੱਗੇ ਮਹਾਰਾਜ ਕੇ, ਜਿਸ ਤੂੰ ਆਵੈ ਚਿੱਤ ਤਿਨ ਕੁਲ ਉਧਾਰਿਆ। ਉਸ ਬੰਦੇ ਦੀਆਂ ਸਾਰੀਆਂ ਕੁੱਲਾਂ ਉਸ ਗੁਰਮੁਖ ਦੀਆਂ ਉਧਰ ਜਾਂਦੀਆਂ ਨੇ ਜਿਹਨੂੰ ਤੁਸੀਂ ਚੇਤੇ ਆ ਗਏ। ਰਾਤ ਮੈਂ ਇੱਕ ਬੇਨਤੀ ਕੀਤੀ ਸੀ, ਚਲੋ ਮੈਂ ਫਿਰ ਰਿਪੀਟ ਕਰ ਦੇਣਾ। ਹੁਣ ਬਾਬਾ ਬਲਵਿੰਦਰ ਸਿੰਘ ਬੈਠੇ ਨੇ, ਮੈਂ ਗੱਲ ਕਹੀ ਸੀ ਆਪ ਜੀ ਨੂੰ, ਇਸ ਮੇਰੀ ਮੈਂ ਨੂੰ ਹਉਮੈ ਚ ਨਾ ਲਿਆ ਜੀ। ਦੇਖੋ, ਰਾਤ ਮੈਂ ਅਰਜ਼ ਕੀਤੀ ਸੀ ਕਿ ਮਤ ਨਾ ਕਿਸੇ ਦੀ ਮਾਰੀ ਜਾਏ, ਇਹੀ ਗੱਲ ਸੀ, ਮਤ ਨਾ ਕਿਸੇ ਦੀ ਭ੍ਰਿਸ਼ਟ ਹੋ ਜਾਏ, ਕਿਉਂਕਿ ਮਨ ਬੜੇ ਮੈਲੇ ਫੁਰਨੇ ਬਣਾਉਂਦਾ ਹੈ। ਮਤ ਇਹਦੇ ਉੱਪਰ ਨਿਗਰਾਨੀ ਰੱਖਦੀ ਹੈ। ਇਹਨੂੰ ਥੋੜਾ ਜਿਹਾ ਸੌਖਾ ਹੋਰ ਬੇਨਤੀ ਕਰਦੇ ਹਾਂ, ਬੱਚਾ ਗਲਤੀ ਕਰੇ, ਮਾੜੇ ਕਰਮ ਕਰੇ ਤੇ ਮਾਂ ਸਿਆਣੀ ਉਹਨੂੰ ਰੋਕ ਲੈਂਦੀ ਏ। ਤੇ ਪਿਆਰਿਓ, ਜੇ ਮਾਂ ਹੀ ਆਪ ਮਾੜੇ ਕਰਮਾਂ 'ਚ ਪੈ ਜਾਏਗੀ ਤੇ ਬੱਚੇ ਦਾ ਕੀ ਬਣੇ? ਸਿੱਧੀ ਸਿੱਧੀ ਗੱਲ ਸੌਖਾ ਸਮਝਣ ਲਈ, ਮਤ ਮਾਂ ਦੀ ਤਰ੍ਹਾਂ ਹੈ, ਮਨ ਬੱਚੇ ਦੀ ਤਰ੍ਹਾਂ ਹੈ। ਤੇ ਸੱਚ ਇਹ ਗੁਰਬਾਣੀ ਵਿੱਚ ਦੋਨਾਂ ਨੂੰ ਇਸ ਇਹ ਕਿਹਾ, ਮਤ ਮਾਤਾ, ਮਤ ਨੂੰ ਮਾਂ ਕਿਹਾ ਤੇ ਮਨ ਨੂੰ ਬਾਲਕ ਕਿਹਾ। ਕਾਇਆ ਨਗਰ ਇੱਕ ਬਾਲਕ ਬਸਿਆ ਖਿਨ ਪਲ ਥਿਰ ਨਾ ਰਹਾਈ। ਬੱਚਾ ਗਲਤੀ ਕਰੇ, ਬੱਚਾ ਔਗਣ ਕਰੇ, ਮਾਂ ਝਿੜਕ ਦੇਗੀ, ਪੁੱਤਰ ਇਹ ਕੰਮ ਨਹੀਂ ਕਰਨਾ। ਹੁਣ ਬੱਚੇ ਨੂੰ ਤਾਂ ਪਤਾ ਨਹੀਂ ਕਰ ਰਿਹਾ। ਜੇ ਮਾਂ ਸਿਆਣੀ ਹੋਵੇ ਤੇ ਬੱਚੇ ਨੂੰ ਮਾੜੀ ਸੰਗਤ ਤੋਂ ਵਰਜ ਕੇ ਬਚਾ ਲੈਂਦੀ ਏ, ਤੇ ਜੇ ਮਾਂ ਹੀ ਭੈੜੀ ਸੰਗਤ ਵਿੱਚ ਪੈ ਜਾਏਗੀ ਤੇ ਬੱਚੇ ਦਾ ਕੀ ਬਣੇਗਾ? ਪਿਆਰਿਓ, ਮਨ ਇਹ ਭੈੜੇ ਪਾਸੇ ਤੁਰਦਾ ਹੈ, ਪਰ ਮਤ ਮਾਂ ਦੀ ਤਰ੍ਹਾਂ ਹੈ। ਇਹ ਭਟਕਦੇ ਹੋਏ ਮਨ ਨੂੰ ਜਿਵੇਂ ਮਾਂ ਆਪਣੇ ਬੱਚੇ ਨੂੰ ਬਚਾ ਲੈਂਦੀ ਏ, ਜਿਨ੍ਹਾਂ ਦੀ ਮੱਤ ਗੁਰੂ ਦੇ ਪ੍ਰੇਮ 'ਚ ਰੱਤੀ ਹੋਈ ਹੈ, ਮਨ ਮੈਲਾ ਵੀ ਹੋ ਜਾਏ ਤੇ ਨਿਰਮਲ ਮੱਤ ਜਿਹੜੀ ਮੈਲੇ ਮਨ ਨੂੰ ਰੋਕ ਕੇ ਨਿਰਮਲ ਕਰ ਦਿੰਦੀ ਹੈ। ਇਹ ਰਾਤ ਮੈਂ ਬੇਨਤੀ ਕੀਤੀ। ਕੱਲ ਰਾਤੀ ਇੱਕ ਸ਼ਬਦ ਸੀ ਵੀ ਜਿਹਨੂੰ ਤੁਸੀਂ ਚਿੱਤ ਆ ਜਾਓ। ਹੁਣ ਆਮ ਤੌਰ ਤੇ ਤਰਕਵਾਦੀ ਕਹਿਣਗੇ ਜੀ ਚਿੱਤ ਨਾਲ ਆਇਆਂ ਕੀ ਹੋ ਜਾਂਦਾ? ਜੇ ਮੰਨ ਲਓ ਕਿਸੇ ਦੇ ਚਿੱਤ 'ਚ ਆ ਜਾਏ ਫਿਰ ਕੀ ਹੋ ਸਕਦਾ? ਪਿਛਲੇ ਸਾਲਾਂ 'ਚ ਦਾਸ ਨੇ ਇੱਕ ਬੇਨਤੀ ਕੀਤੀ ਸੀ, ਜਿਹੜਾ ਚਿੱਤ ਹੈ ਨਾ, ਉਹਦੇ ਲਈ ਟੈਲੀਫੋਨ ਦੀ ਲੋੜ ਕੋਈ ਨਹੀਂ, ਉਹਦੇ ਲਈ ਟਾਵਰ ਦੀ ਕੋਈ ਲੋੜ ਨਹੀਂ। ਗੁਰਮੁਖੋ ਸੱਚ ਜੇ ਕਿ ਕਮਾਈ ਵਾਲਾ ਆਪਣੇ ਚਿੱਤ ਵਿੱਚ ਕਿਸੇ ਪ੍ਰਤੀ ਖਿਆਲ ਹੀ ਪੈਦਾ ਕਰੇ, ਉਸ ਖਿਆਲ ਨਾਲ ਵੀ ਬੰਦੇ ਦੇ ਦੂਰ ਬੈਠਿਆਂ ਅੰਦਰ ਅਸਰ ਲੱਗ ਪੈਂਦਾ। ਇਹ ਬੜਾ ਸਪਸ਼ਟ ਹੈ, ਹੁਣ ਤਾਂ ਸਾਰੇ ਲੋਕ ਇਹ ਜਾਣਨ ਲੱਗ ਪਏ। ਮੈਂ ਇੱਕ ਆਪ ਜੀ ਨੂੰ ਬਾਣੀ ਚੋਂ ਉਦਾਹਰਨ ਦੇਣਾ। ਅਸੀਂ ਰੋਜ਼ ਸਤਿਗੁਰਾਂ ਦਾ ਇੱਕ ਅੰਮ੍ਰਿਤ ਬਚਨ ਪਾਠ ਕਰਨੇ ਆ, ਉਹ ਸਾਰੀ ਖੇਡ ਚਿੱਤ ਦੀ ਹੈ। ਇੱਥੋਂ ਤੱਕ ਪਹਿਲਾਂ ਮੈਂ ਵੀ ਕਹਿੰਦਾ ਸਾਂ ਵੀ ਇੱਕ ਪਾਠ ਕਰ ਰਿਹਾ ਹੈ, ਦੂਜੇ ਤੇ ਕਿਵੇਂ ਅਸਰ ਹੋ ਜਾਏਗਾ, ਰੋਟੀ ਖਾਂਦਾ ਹੈ ਤੇ ਦੂਜੇ ਤੇ ਕਿਵੇਂ ਅਸਰ ਹੋ ਜਾਏਗਾ, ਜਿਹੜਾ ਖਾਏਗਾ ਉਹ ਤੇ ਹੋਣਾ। ਇਸ ਗੱਲ ਨੂੰ ਮੈਂ ਬੇਨਤੀ ਕਰਨ ਲੱਗਾ, ਆਪਣੀ ਗੱਲ ਮੈਂ ਖੰਡਨ ਕਰਨ ਲੱਗਾ। ਹੁਣ ਮੈਂ ਇੱਕ ਬੇਨਤੀ ਕਰਾਂਗਾ, ਨਹੀਂ, ਗੁਰਬਾਣੀ ਮੁਤਾਬਕ ਦੇਖੋ ਇਹਨੂੰ ਤਰਕ, ਗੁਰਬਾਣੀ ਮੁਤਾਬਕ ਇੱਕ ਜੀਵ ਰੋਜੀ ਖਾਂਦਾ ਹੈ, ਇੱਕ ਰੋਜੀ ਖਾ ਰਿਹਾ ਹੈ, ਭੋਜਨ ਖਾ ਰਿਹਾ, ਦਾਣਾ ਚੁਣ ਰਿਹਾ, ਉਹਦਾ ਅਸਰ ਉਹਦੇ ਬੱਚੇ ਤੇ ਸੈਂਕੜੇ ਮੀਲ ਦੂਰ ਹੋ ਰਿਹਾ ਹੈ, ਕਿਉਂਕਿ ਜਿਹੜੀ ਮਾਂ ਦਾਣਾ ਚੁਣ ਰਹੀ ਹੈ ਉਹ ਚੇਤੇ 'ਚ ਆਪਣਾ ਬੱਚਾ ਰੱਖਦੀ ਹੈ। ਦਾਣਾ ਚੁਣਦਿਆਂ ਬੱਚੇ ਨੂੰ ਚੇਤੇ ਕਰੇ ਤੇ ਮਾਂ ਦੀ ਖੁਰਾਕ ਐਨਰਜੀ ਬੱਚੇ ਵੀ ਚਲੀ ਜਾਂਦੀ। ਚੇਤਾ ਹੈ ਜੀ। ਆ ਇੱਕ ਪਾਠ ਆਪਾਂ ਰੋਜ਼ ਕਰ ਰਹੇ ਹਾਂ, ਉਡੈ ਊਡ ਆਵੈ ਸੈ ਕੋਸਾਂ ਤਿਸ ਪਾਛੇ ਬਚਰੇ ਸ਼ਰਿਆ। ਦੇਖੋ ਆ ਪਾਠ ਰੋਜ਼ ਕਰਨੇ। ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ, ਸਹਿਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਉੱਥੇ ਮੇਰੀ ਬੇਨਤੀ ਗੁਰਮੁਖੋ ਧਿਆਨ ਨਾਲ ਸੁਣਿਓ। ਉਡੈ ਊਡ ਆਵੈ ਸੈ ਕੋਸਾਂ, ਇਹਦਾ ਅਰਥ ਹੈ ਕੂੰਜ ਇੱਕ ਦੋ ਨਹੀਂ, ਸੈਂਕੜੇ ਕੋਹ ਦੂਰੋਂ ਉੱਡ ਕੇ ਆਈ, ਪਰ ਉਹਦੇ ਬੱਚੇ ਥੋੜਾ ਨਾਲ ਆਏ ਨੇ। ਸਿਆਲ ਦੇ ਦਿਨਾਂ ਵਿੱਚ ਪੰਜਾਬ ਵਿੱਚ ਹਰੀਕੇ ਪੱਤਨ ਪਾਉਂਟਾ ਸਾਹਿਬ ਦੇ ਇਲਾਕੇ ਵਿੱਚ ਤੁਸੀਂ ਦੇਖੋਗੇ ਬੜੀਆਂ ਕੂੰਜਾਂ ਪ੍ਰਵਾਸ ਕਰਕੇ ਆਉਂਦੀਆਂ। ਗੁਰਬਾਣੀ ਮੁਤਾਬਕ ਉਹ ਕੂੰਜਾਂ ਆਪਣੇ ਬੱਚੇ ਨਹੀਂ ਲੈ ਕੇ ਆਈਆਂ, ਬੱਚੇ ਉਹਨਾਂ ਦੇ ਸੈਂਕੜੇ ਕੋਹ। ਗੁਰਮੁਖੋ, ਇਸ ਧਰਤੀ ਤੇ ਕੂੰਜ ਦਾਣਾ ਚੁਣਦੀ ਏ, ਉਹ ਚੁੰਝ 'ਚ ਦਾਣਾ ਪਾਉਂਦੀ ਏ। ਹੁਣ ਦਾਣੇ ਦੀ ਤਾਕਤ ਤਾਂ ਉਹਨੂੰ ਮਿਲਣੀ ਚਾਹੀਦੀ ਏ ਜਿਹੜਾ ਚੁੰਝ 'ਚ ਚੁਣ ਰਿਹਾ ਪੰਛੀ। ਨਹੀਂ, ਇਹਦਾ ਅਸਰ ਦੂਜੇ ਤੇ ਹੋ ਰਿਹਾ ਜਿਹੜਾ ਨਹੀਂ ਚੁਣ ਰਿਹਾ। ਕੂੰਜ ਦਾਣਾ ਚੁਣਦਿਆਂ ਚੁਣਦਿਆਂ ਨਾਲ ਨਾਲ ਆਪਣਾ ਬੱਚਾ ਚੇਤੇ ਕਰੀ ਜਾਂਦੀ ਕਿ ਮੇਰਾ ਬੱਚਾ ਪਿੱਛੇ। ਭਗਤ ਕਬੀਰ ਸਾਹਿਬ ਦਾ ਬਚਨ ਹੈ, ਚੁਗੈ ਚਿਤਾਰੇ ਭੀ ਚੁਗੈ ਚੁਗ ਚੁਗ ਚਿਤਾਰੇ। ਸ਼ਲੋਕ ਦੇਖੋ, ਨਾਲੇ ਚੁਗਦੀ।